ਮੈਂ ਕਿਸੇ ਬਾਰੇ ਤੁਹਾਨੂੰ ਚੰਗਾ ਮਾੜਾ ਨਹੀਂ ਕਹਿਣ ਆਇਆ, ਜਿਹਨੇ ਜੋ ਕੀਤਾ ਤੁਹਾਨੂੰ ਪਤਾ ਹੈ। ਤੇ ਜਦੋਂ ਕੋਈ ਮਾੜਾ ਬੰਦਾ ਕਾਮਯਾਬ ਹੋ ਜਾਂਦਾ, ਉਦੋਂ ਧਾਰਨਾ ਇਹ ਬਣ ਜਾਂਦੀ ਹੈ ਵੀ ਯਾਰ ਇਹਨੇ ਚਾਰ ਛੇ ਮਹੀਨੇ ਲਾਏ, ਇਹਨੇ ਲਾਏ ਪੰਜ ਸੱਤ ਸਾਲ, ਕੁਛ ਵੀ, ਤੇ ਵੇਖ ਇਹਨੇ ਘਰ ਭਰ ਲਿਆ ਨੋਟਾਂ ਨਾਲ, ਤੇ ਇਹਦੇ ਵਾਂਗੂ ਆਪਾਂ ਵੀ ਠੱਗੀ ਮਾਰੀਏ। ਪੰਜ ਦਸ ਬੰਦੇ ਮਾੜੇ ਹੋਰ ਲਾਈਨ 'ਚ ਤਿਆਰ ਹੋ ਜਾਂਦੇ। ਜਦੋਂ ਕੋਈ ਚੰਗਾ ਬੰਦਾ ਘਰੋਂ ਲਾਉਣ ਵਾਲਾ ਮਾਯੂਸ ਹੋ ਕੇ ਘਰੇ ਬਹਿ ਜਾਂਦਾ, ਨਾਲੇ ਤਾਂ ਉਹਦਾ ਪਰਿਵਾਰ ਉਹਨੂੰ ਲਾਹਨਤਾਂ ਦਿੰਦਾ ਵੀ ਆਪਦਾ ਘਰ ਖਰਾਬ ਕੀਤਾ, ਨਾਲੇ ਆਂਢ ਗੁਆਂਢ ਵਾਲੇ ਰਿਸ਼ਤੇਦਾਰ ਉਹ ਕਹਿੰਦੇ ਆ ਵੀ ਵੇਖ ਲੈ ਇਹਨੇ ਪੂਛ ਨੂੰ ਅੱਗ ਲਾਈ ਸੀ ਤੇ ਕੀ ਅਸਰ ਹੋਇਆ, ਐਵੇਂ ਆਪਦਾ ਘਰ ਨਾ ਉਜਾੜੋ। ਤੇ ਅਗਲਾ ਘਰੇ ਬਹਿੰਦਾ, ਉਹਨੂੰ ਵੇਖ ਕੇ ਦਸ ਚੰਗੇ ਬੰਦੇ ਘਰੇ ਬਹਿ ਜਾਂਦੇ ਆ। ਫੇਰ ਆਪਾਂ ਕਹਿੰਦੇ ਆ ਵੀ ਸਿਆਸਤ 'ਚ ਸਾਰੇ ਇੱਕੋ ਜਿਹੇ ਚੋਰ ਆ ਗਏ। ਇਹ ਤਾਂ ਸਾਰਾ ਕੁਝ ਹੁੰਦਾ। ਸੋ ਮੇਰੀ ਤੁਹਾਨੂੰ ਇਹ ਅਪੀਲ ਹੈ ਵੀ ਚਾਹੇ ਮੈਂ ਭਾਸ਼ਣ ਦੇ ਰਿਹਾ, ਚਾਹੇ ਮੇਰੇ ਤੋਂ ਬਾਅਦ ਆ ਕੇ ਹੋਰ ਵੀ ਦੇਣਗੇ, ਮੇਰੇ ਜੋ ਵਾਅਦੇ ਹੈ ਤੁਹਾਡੇ ਨਾਲ ਉਹ ਮੈਂ ਤੁਹਾਡੇ ਸਪਸ਼ਟ ਕਰ ਰਿਹਾ। ਮੇਰੇ ਨਾਲ ਨੌਜਵਾਨ ਮੁੰਡੇ ਜੁੜੇ ਆ, ਬਜ਼ੁਰਗ ਸਾਥ ਦੇ ਰਹੇ ਆ, ਭੈਣ ਭਰਾ ਨੇ। ਮੈਂ ਕਦੇ ਕਿਸੇ ਨੌਜਵਾਨ ਮੁੰਡੇ ਨੂੰ ਜੋ ਮੇਰੇ ਨਾਲ ਆ, ਮੈਂ ਉਹਨੂੰ ਕਦੇ ਝੂਠਾ ਲਾਰਾ ਨਹੀਂ ਲਾਇਆ ਵੀ ਤੁਹਾਨੂੰ ਮੈਂ ਸਰਕਾਰੀ ਨੌਕਰੀ ਦਵਾਉਂਗਾ। ਚਾਹੇ ਗੱਲ ਮੇਰੀ ਅੱਜ ਮਾੜੀ ਲੱਗੇ, ਝੂਠੇ ਵਾਅਦੇ ਕਰਾਂਗੇ, ਨੀਵੀਂ ਪਾ ਕੇ ਟੱਪਣਾ ਪੈਣਾ, ਆਪਣੀ ਸਲਾਮ ਫਤਿਹ ਵੀ ਜਾਊਗੀ। ਹਾਂ, ਵਾਅਦਾ ਮੈਂ ਤੁਹਾਡੇ ਨਾਲ ਇਹ ਕਰੂੰਗਾ ਵੀ ਨੌਕਰੀ ਭਲਾ ਇੱਕ ਆਵੇ ਭਲਾ ਹਜ਼ਾਰ ਆਵੇ ਆਪਣੇ ਹਿੱਸੇ, ਜੇ ਤੁਸੀਂ ਉੱਥੇ ਬਿਠਾਉਣੇ ਹੋ, ਉਸ ਕੁਰਸੀ ਤੇ ਬਹਾਉਣੇ ਹੋ ਤਾਂ ਉਹ ਨੌਕਰੀ ਸਰਕਾਰੀ ਫੀਸ ਤੇ ਲਵਾਵਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਹਰੇਕ ਨੂੰ ਸਰਕਾਰੀ ਨੌਕਰੀ ਦਾ ਵਾਅਦਾ ਦੇ ਕੇ ਨਾਲ ਤੋਰ ਲੈਂਦੇ ਆ, ਨਾਲੇ ਤਾਂ ਅਗਲੇ ਦਾ ਘਰ ਉਜਾੜ ਦਿੰਦੇ ਆ ਤੇ ਨਾਲੇ ਅਗਲੇ ਦਾ ਕੋਈ ਹੀਲਾ ਵਸੀਲਾ ਨਹੀਂ ਹੁੰਦਾ, ਅਗਲੇ ਦਾ ਪਰਿਵਾਰ ਵੀ ਵਿਚਾਰਾ ਖਰਾਬ ਹੁੰਦਾ। ਲੀਡਰ ਦਾ ਕੰਮ ਹੁੰਦਾ ਅਸੈਂਬਲੀ 'ਚ ਜਾ ਕੇ ਜੁਰਤ ਨਾਲ ਆਪਦੀ ਗੱਲ ਰੱਖਣੀ। ਇਹ ਜੁਰਤ ਬਰਕਰਾਰ ਉਦੋਂ ਰਹਿੰਦੀ ਹੈ ਜਦੋਂ ਤੁਸੀਂ ਆਪਦੇ ਪਰਿਵਾਰ ਵਾਸਤੇ ਚੇਅਰਮੈਨੀਆਂ ਨਹੀਂ ਮੰਗਦੇ। ਇਹ ਜੁਰਤ ਬਰਕਰਾਰ ਉਦੋਂ ਰਹਿੰਦੀ ਹੈ ਜਦੋਂ ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਨਹੀਂ ਲਵਾਉਂਦੇ। ਨੌਕਰੀ ਲਵਾਉਣੀ ਹੈ ਤਾਂ ਉਸ ਵਿਚਾਰੇ ਗਰੀਬ ਦੀ ਲਵਾਓ ਜਿਹਦਾ ਹੱਕ ਬਣਦਾ, ਜਿਹਨੇ ਪਾਰਟੀ ਵਾਸਤੇ ਮਿਹਨਤ ਕੀਤੀ ਹੈ, ਜਿਹੜਾ ਕੋਈ ਕਾਬਿਲ ਹੈ।
ਸੋ ਫੇਰ ਲੋਕਾਂ ਤੱਕ ਗੱਲ ਤਾਂ ਆ ਜਾਂਦੀ ਹੈ, ਪੁਰਾਣੇ ਲੀਡਰ ਨਹੀਂ ਚਾਹੁੰਦੇ ਵੀ ਕਿਸੇ ਨਵੇਂ ਬੰਦੇ ਦਾ ਰਾਬਤਾ ਕਾਇਮ ਹੋਵੇ, ਤੇ ਜਦੋਂ ਰਾਬਤਾ ਨਹੀਂ ਕਾਇਮ ਹੁੰਦਾ, ਨਵਾਂ ਬੰਦਾ ਮਾਯੂਸ ਹੋ ਜਾਂਦਾ ਵੀ ਲੋਕਾਂ ਨੂੰ ਜਦੋਂ ਦਿਲਚਸਪੀ ਨਹੀਂ ਤੇ ਆਪਾਂ ਆਪਦਾ ਘਰ ਲਾ ਕੇ ਕੀ ਕਰਨਾ। ਤੁਸੀਂ ਆਪਦੇ ਹਲਕੇ ਦੀ ਆਪਾਂ ਨੁਮਾਇੰਦਗੀ ਦੇਣੀ ਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਵੀ ਬੰਦੇ ਬਾਰੇ ਘੋਖ ਕਰੋ, ਉਹਦੀ ਫਿਤਰਤ ਬਾਰੇ ਜਾਣੂ ਹੋਵੋ ਤੇ ਫਿਰ ਉਹਨੂੰ ਜ਼ਿੰਮੇਵਾਰੀ ਦਿਓ। ਇਹ ਜ਼ਿੰਮੇਵਾਰੀ ਆਪਾਂ ਇੱਕ ਵਿਅਕਤੀ ਚੁਣਦੇ ਹਾਂ ਜੋ ਆਪਣੇ ਹਲਕੇ ਦੇ ਹੱਕ ਹਕੂਕ ਵਾਸਤੇ ਲੜ ਸਕਦਾ ਹੈ। ਪਰ ਆਪਾਂ ਚੋਣ ਉਹਨੂੰ ਲੈਂਦੇ ਹਾਂ ਜਿਹੜਾ ਆਪਦਾ ਹੀ ਘਰ ਭਰ ਲੈਂਦਾ ਤੇ ਆਪਾਂ ਉਹਦੇ ਮਗਰ ਮਗਰ ਲੱਗ ਜਾਂਦੇ ਹਾਂ। ਸਿਆਸਤ ਹੀ ਇਹੋ ਜਿਹੀ ਹੋ ਗਈ ਆ। ਚੁਣੇ ਹੋਏ ਨੁਮਾਇੰਦੇ ਦਾ ਫਰਜ਼ ਬਣਦਾ ਤੁਹਾਡੇ ਚ ਆਵੇ, ਨਾ ਕਿ ਤੁਹਾਡਾ ਫਰਜ਼ ਬਣਦਾ ਵੀ ਉੱਥੋਂ ਤੱਕ ਜਾਓ। ਤੁਸੀਂ ਤਾਂ ਆਪਦੇ ਕੰਮਕਾਰਾਂ ਵਾਲੇ ਲੋਕ ਹੋ, ਦਰਵਾਜ਼ੇ ਜਾ ਕੇ ਬਹਿਣਾ ਪੈਂਦਾ, ਫੇਰ ਵਾਪਸ ਮਾਯੂਸ ਹੋ ਕੇ ਫੇਰ ਜਾਣਾ ਪੈਂਦਾ, ਫੇਰ ਵਾਪਸ। ਫਰਜ਼ ਇਹ ਬਣਦਾ ਵੀ ਅਗਲਾ ਇੱਥੇ ਆਵੇ। ਸਭ ਤੋਂ ਪਹਿਲਾਂ ਆਪਾਂ ਸੋਚਦੇ ਹਾਂ ਵੀ ਸਰਕਾਰ ਬਣ ਜੂਗੀ, ਇਹਦੀ ਬਣ ਜੂਗੀ, ਉਹਦੀ ਬਣ ਜੂਗੀ। ਸਭ ਤੋਂ ਪਹਿਲਾਂ ਤਾਂ ਆਪਾਂ ਆਪਦੇ ਅਸੈਂਬਲੀ ਦੀ ਅਸੈਂਬਲੀ ਦੀ ਹਲਕੇ ਦੀ ਨੁਮਾਇੰਦਗੀ ਦੇਣੀ ਹੈ, ਉਹਦੇ ਬਾਰੇ ਸੋਚੋ ਵੀ ਕਿਹਦੇ ਹੱਥ ਦੇਣੀ ਹੈ। ਜੇ ਹਰੇਕ ਹਲਕੇ ਸੋਚਣ ਲੱਗ ਗਿਆ, ਸਰਕਾਰ ਆਪੇ ਹੀ ਵਧੀਆ ਬਣੂਗੀ। ਜਦੋਂ ਆਪਾਂ ਡਰ ਪੈ ਚ ਵੀ ਆਹ ਜਿੱਤ ਰਹੇ ਇਹਨੂੰ ਹੀ ਪਾ ਦਿਓ, ਆਹ ਜਿੱਤ ਰਹੇ ਇਹਨੂੰ ਹੀ ਪਾ ਦਿਓ, ਅੰਨੇ ਭਗਤ ਬਣ ਜਾਂਦੇ, ਉਦੋਂ ਆਪਣਾ ਨੁਕਸਾਨ ਹੁੰਦਾ। ਸੋ ਆਉਣ ਵਾਲਾ ਸਮਾਂ ਸਤਾਈ ਦਾ ਹੁਣ ਦੂਰ ਨਹੀਂ ਰਹਿ ਗਿਆ। ਜਦੋਂ ਸਰਕਾਰ ਬਣਦੀ ਹੁੰਦੀ ਹੈ, ਜੇ ਉਦੋਂ ਹੀ ਨਿੰਦਣ ਲੱਗ ਜਾਓ, ਐਂ ਲੱਗਦਾ ਵੀ ਐਵੇਂ ਆਪਦਾ ਲਾਭ ਖੱਟ ਰਹੇ ਆ ਤੇ ਬਿਨਾਂ ਗੱਲੋਂ ਨਿੰਦ ਰਹੇ ਆ। ਪਰ ਜਦੋਂ ਦੋ ਚਾਰ ਸਾਲ ਦਾ ਕਾਰਜਕਾਲ ਹੈ, ਉਹਦੇ ਤੱਥ ਤੁਹਾਡੇ 'ਚ ਪੇਸ਼ ਕਰਨਾ ਸਾਡਾ ਫਰਜ਼ ਬਣਦਾ। ਆਉਣ ਵਾਲਾ ਸਮਾਂ ਕਿਹਦਾ ਲਿਆਉਣਾ ਹੈ, ਇਹਦਾ ਫੈਸਲਾ ਤੁਸੀਂ ਕਰਨਾ। ਐਸਾ ਵਿਅਕਤੀ ਚੁਣਿਓ ਜੋ ਤੁਹਾਡੇ ਹੱਕਾਂ ਦੀ ਰਖਵਾਲੀ ਕਰ ਸਕੇ। ਆਪਾਂ ਕਾਂਗਰਸ ਦੇ ਝੰਡੇ ਨੂੰ ਜੇ ਬੁਲੰਦ ਕਰਨਾ ਹੈ, ਰਾਹੁਲ ਗਾਂਧੀ ਦੀ ਸੋਚ ਦੇ ਨਾਲ ਅਸੀਂ ਜੁੜੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਦੱਸ ਰਿਹਾ ਵੀ ਜੇ ਝੰਡੇ ਨੂੰ ਆਪਾਂ ਬੁਲੰਦ ਕਰਨਾ ਤਾਂ ਝੰਡਾ ਕਿਸੇ ਐਸੇ ਵਿਅਕਤੀ ਦੇ ਹੱਥ ਫੜਾਈਏ ਜੋ ਝੰਡੇ ਨੂੰ ਪੈਰਾਂ 'ਚ ਨਾ ਰੋਲੇ ਆਪਦੇ ਮੌਕਾ ਪ੍ਰਸਤੀ ਲਈ। ਜਿਹਦਾ ਜ਼ਮੀਰ ਜਾਗਦਾ ਉਹੀ ਝੰਡਾ ਬੁਲੰਦ ਕਰ ਸਕਦਾ, ਤੇ ਜਿਹਦੀਆਂ ਆਪਦੀਆਂ ਜੇਬਾਂ ਐਡੀਆਂ ਐਡੀਆਂ, ਉਹਨੇ ਸਿਰਫ ਝੰਡੇ ਨੂੰ ਇਸਤੇਮਾਲ ਕਰਨਾ।
ਸੋ ਨੌਜਵਾਨ ਭਰਾਵਾਂ ਨੂੰ, ਬਜ਼ੁਰਗਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਦਾ ਫੈਸਲਾ ਜਾਗਦੀ ਜ਼ਮੀਰ ਨਾਲ ਲਿਓ। ਮੈਂ ਕਹੂੰਗਾ ਵੀ ਮੇਰੇ ਪੱਖ 'ਚ ਲਿਓ, ਪਰ ਹਰੇਕ ਨੇ ਤੁਹਾਨੂੰ ਆਪਦਾ ਆਪਦਾ ਪੱਖ ਸੁਣਾਉਣਾ। ਜੇ ਤੁਸੀਂ ਇੱਕ ਮੌਕਾ ਦਿੱਤਾ ਤਾਂ ਤੁਹਾਨੂੰ ਨਿਰਾਸ਼ ਨਹੀਂ ਕਰਦਾ, ਕਿਉਂਕਿ ਗੁਰੂ ਮਹਾਰਾਜ ਦੀ ਮਿਹਰ ਸਦਕਾ ਨਾ ਕੋਈ ਡਰਾਮਾ ਵੀ ਪਾਟੇ ਕੱਪੜੇ ਪਾ ਕੇ ਆ ਜਾਓ, ਐਂ ਜੇ ਬਣ ਕੇ ਆ ਜਾਓ। ਰੋਜੀ ਰੋਟੀ ਵਧੀਆ ਚੱਲ ਰਹੀ ਹੈ, ਸਿਰਫ ਇੱਕ ਫਰਕ ਵਿਖਾਉਣਾ ਵੀ ਹਾਂ ਐਂ ਵੀ ਕੰਮ ਹੋ ਸਕਦੇ ਆ ਤੇ ਐਂ ਵੀ ਹੁੰਦੇ। ਪਿੰਡ 'ਚ ਜੇ ਕੁਛ ਵਿਕਾਸ ਹੁੰਦਾ, ਉਹਦੇ ਚੋਂ ਜਿਹੜਾ ਕੋਈ ਪੈਸਾ ਬਣਦਾ ਪਿੰਡ ਦੀ ਪੰਚਾਇਤ ਨੂੰ ਜਾਂ ਕੋਈ ਗਲੀਆਂ ਨਾਲੀਆਂ ਬਣਾਉਣ ਦਾ, ਜਿੱਥੋਂ ਫੈਕਟਰੀ ਚੋਂ ਕੁਛ ਆਉਂਦਾ ਇੱਥੋਂ ਉਹ ਫੈਕਟਰੀ ਲੋਕਲ ਲਾ ਲਓ ਪਿੰਡ 'ਚ, ਉਹਦੀ ਕਮਾਈ ਨਾਲ ਕੋਈ ਦੋ ਗਰੀਬਾਂ ਦੇ ਘਰ ਪਾ ਦਿਓ, ਕਿਸੇ ਚਾਰ ਭੈਣਾਂ ਦਾ ਵਿਆਹ ਕਰ ਦਿਓ। ਨਗਰ ਦਾ ਪੈਸਾ ਨਗਰ 'ਚ ਹੀ ਰਹੂਗਾ, ਇਹ ਮੇਰਾ ਵਾਅਦਾ ਹੈ। ਹੁਣ ਆਉਣ ਵਾਲਾ ਸਮਾਂ ਤੁਸੀਂ ਕਿਹਦਾ ਲਿਆਉਣਾ ਹੈ, ਇਹ ਨਿਰਣੇ ਤੁਸੀਂ ਸੋਚ ਸਮਝ ਕੇ ਲੈਣਾ। ਗੱਲ ਹਰੇਕ ਦੀ ਸੁਣੋ, ਵਿਰੋਧ ਕਿਸੇ ਦਾ ਨਾ ਕਰੋ, ਉਸ ਤੋਂ ਬਾਅਦ ਘੋਖ ਕਰੋ ਤੇ ਜਾਗਦੀ ਜ਼ਮੀਰ ਨਾਲ ਫੈਸਲਾ ਲਓ। ਜੇ ਆਪਾਂ ਹਲਕੇ ਦਾ ਨੁਮਾਇੰਦਾ ਸਹੀ ਚੁਣ ਲਿਆ, ਆਪਾਂ ਅੱਧੀ ਜੰਗ ਜਿੱਤ ਲਈ, ਤੇ ਜੇ ਹਲਕੇ ਦਾ ਨੁਮਾਇੰਦਾ ਗਲਤ ਹੋ ਗਿਆ, ਫਿਰ ਨਾ ਤਾਂ ਰਾਹੁਲ ਗਾਂਧੀ ਨੂੰ ਪਤਾ ਲੱਗਣਾ ਵੀ ਰਾਮਪੁਰੇ ਫੂਲ ਕੀ ਹੋ ਰਿਹਾ, ਨਾ ਮੁੱਖ ਮੰਤਰੀ ਨੂੰ ਪਤਾ ਲੱਗਣਾ, ਕਿਉਂਕਿ ਨੁਮਾਇੰਦੇ ਦੀ ਉੱਥੋਂ ਤੱਕ ਪਹੁੰਚ ਹੁੰਦੀ, ਉਹਨੇ ਜਾ ਕੇ ਗੱਲ ਹੀ ਇਹੋ ਜਿਹੀ ਜਚਾ ਦੇਣੀ ਹੈ ਵੀ ਜੀ ਆਹ ਮੇਰੇ ਮੁੰਡੇ ਵਾਲੀ ਫਾਈਲ ਕਰੋ ਜੀ ਸਾਈਨ, ਆ ਮੇਰੇ ਉਹਦੇ ਵਾਲੀ ਕਰੋ ਜੀ ਸਾਈਨ, ਤੇ ਸਾਰੇ ਪਿੰਡ ਦਾ ਵਧੀਆ ਹੀ ਵਧੀਆ ਜੀ ਉੱਥੇ ਸਾਰਾ ਕੁਝ। ਇਹ ਇੱਕ ਸੱਚ ਹੈ। ਭਾਈਚਾਰਕ ਸਾਂਝ ਕਾਇਮ ਰੱਖਿਓ, ਪਿੰਡਾਂ 'ਚ ਲਕੀਰਾਂ ਨਾ ਖਿੱਚਿਆ ਕਰੋ ਵੀ ਤੂੰ ਫਲਾਨੇ ਦੇ, ਤੂੰ ਫਲਾਨੇ ਦੇ। ਅਗਲੇ ਚਾਹੁੰਦੇ ਹੁੰਦੇ ਵੀ ਤੁਸੀਂ ਲੜ ਲੜ ਮਰ ਜਾਓ, ਤੇ ਆਪਦੇ ਤਾਂ ਜਦੋਂ ਮਰਜ਼ੀ ਰੰਗ ਬਦਲ ਲੈਂਦੇ ਪੱਗਾਂ ਦੇ। ਭਾਈਚਾਰਕ ਸਾਂਝ ਕਾਇਮ ਰੱਖ ਕੇ ਇਕਜੁੱਟ ਹੋ ਕੇ ਫੈਸਲਾ ਲਓ, ਨਾਲੇ ਪਤਾ ਲੱਗਦਾ ਵੀ ਪਿੰਡ ਨੇ ਫੈਸਲਾ ਲਿਆ। ਮੁੰਡਿਆਂ ਨਾਲ ਬੈਠੀ ਦਾ ਤੇ ਗੱਲ ਐ ਚੱਲਦੀ ਆ, ਮੁੰਡਿਆਂ ਦਾ ਤਾਂ ਵੈਸੇ ਰੈਲੀਆਂ 'ਚ ਜਾਣ ਤੋਂ ਮਨ ਹੀ ਫਿੱਕਾ ਪਿਆ ਗਿਆ, ਅਗਲਾ ਕਹਿੰਦਾ ਛੱਡ ਪਰੇ, ਲੈਣਾ ਕੀ ਹੈ। ਫਿਰ ਜਦੋਂ ਬੈਠੀ ਦਾ ਉਦੋਂ ਸੋਚੀਦਾ ਯਾਰ ਵੀ ਹੀਲਾ ਵਸੀਲਾ ਵੀ ਆਪਾਂ ਹੀ ਕਰਨਾ, ਕੋਈ ਜਾਦੂ ਤਾਂ ਹੋਣ ਨਹੀਂ ਲੱਗਿਆ। ਸੋ ਤੁਹਾਡਾ ਬਹੁਤ ਸਮਾਂ ਲਿਆ, ਇੱਕ ਸੁਨੇਹਾ ਤੁਹਾਡੇ ਤੱਕ ਪਹੁੰਚਾਉਣਾ ਸੀ। ਜੇ ਤੁਹਾਨੂੰ ਗੱਲ 'ਚ ਕੋਈ ਵਜਨ ਲੱਗੇ ਤਾਂ ਪਿੰਡੋਂ ਪਿੰਡੀ ਰਾਬਤਾ ਕਾਇਮ ਕਰਾ ਦਿਓ, ਹਰੇਕ ਤੱਕ ਪਹੁੰਚ ਕਰਾ ਦਿਓ। ਤੁਸੀਂ ਮੇਰੀਆਂ ਬਾਹਾਂ ਹੋ, ਕੋਈ ਵਿਚਾਰ ਦੱਸਾਂਗੇ, ਕਿਸੇ ਨੂੰ ਪਸੰਦ ਆਉਣਗੇ, ਕਿਸੇ ਨੂੰ ਨਹੀਂ ਵੀ ਪਸੰਦ ਆਉਣਗੇ, ਪਰ ਐਂ ਕਰਕੇ ਇਕੱਠਾ ਜੋ ਨਗਰ ਦਾ, ਜੋ ਹਲਕੇ ਦਾ ਫੈਸਲਾ ਹੁੰਦਾ, ਉਹ ਵੀ ਫੈਸਲਾ ਟਲ ਹੁੰਦਾ ਤੇ ਆਪਣਾ ਬਿਹਤਰ ਪੰਜਾਬ ਵੀ ਬਣ ਜੂਗਾ ਤੇ ਹਲਕਾ ਵੀ ਬਣ ਜੂਗਾ ਤੇ ਆਪਾਂ ਨੂੰ ਰਾਹਤ ਵੀ ਮਿਲ ਜੂਗੀ
Nine eight seven two six nine eight seven two six one seven six eight two.
ਜਿਹੜੀਆਂ ਚੀਜ਼ਾਂ ਤੋਂ ਆਪਾਂ ਅੱਕੇ ਹੋਏ ਹਾਂ, ਜਿਹੜੀਆਂ ਆਦਤਾਂ ਤੋਂ। ਹੁਣ ਤੁਹਾਡੇ 'ਚ ਬੈਠੂੰਗਾ, ਐ ਨਹੀਂਗਾ ਵੀ ਭਾਸ਼ਣ ਦੇ ਕੇ ਅੱਗੇ ਤੁਰ ਗਏ। ਕੋਈ ਚਾਰ ਦੁੱਖਾਂ ਦੇ ਤਕਲੀਫਾਂ, ਕੋਈ ਮੇਥੋਂ ਕੀ ਚਾਹੁੰਦੇ ਹੋ, ਕੋਈ ਤੁਸੀਂ ਦਿਸ਼ਾ ਵਿਖਾਓਗੇ, ਉਹਦੇ 'ਚ ਅਸੀਂ ਚਾਰ ਕਦਮ ਤੁਰਾਂਗੇ, ਕਿਉਂਕਿ ਸਾਰਾ ਕੁਝ ਸਿੱਖਣ ਨੂੰ ਲੋਕਾਂ ਚੋਂ ਹੀ ਮਿਲਦਾ। ਦੁੱਖ ਤਕਲੀਫ ਜਦੋਂ ਲੋਕਾਂ ਨਾਲ ਗੱਲ ਕਰਦੇ ਆ, ਉਦੋਂ ਹੀ ਪਤਾ ਲੱਗਦੇ ਆ। ਆਪਦਾ ਭਾਸ਼ਣ ਦੇ ਕੇ ਤੁਰ ਜਾਓ, ਇਹ ਆਪਣੀ ਫਿਤਰਤ ਸੀਗੀ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜ਼ਰੂਰ ਰਾਏ ਵੀ ਦਿਓ, ਸਲਾਹ ਵੀ ਦਿੰਦੇ ਰਹੋ ਤੇ ਅੱਗੇ ਰਾਬਤਾ ਵੀ ਕਾਇਮ ਕਰਾਉਂਦੇ ਰਹੋ, ਕਿਉਂਕਿ ਸਰਵੇ ਵੀ ਹੋਣੇ ਆ, ਤੁਹਾਡੀ ਆਵਾਜ਼ ਹੀ ਉੱਤੋਂ ਤੱਕ ਜਾਣੀ ਹੈ। ਜਿਹਦੀ ਆਵਾਜ਼ ਤੁਸੀਂ ਬੁਲੰਦ ਕਰਤੀ, ਉਹਨੂੰ ਹੀ ਮੌਕਾ ਮਿਲਣਾ। ਪਾਰਟੀ ਹਮੇਸ਼ਾ ਚਾਹੁੰਦੀ ਹੁੰਦੀ ਹੈ ਵੀ ਚੰਗੇ ਬੰਦੇ ਨੂੰ ਮੌਕਾ ਦਈਏ, ਕਿਸੇ ਨਵੇਂ ਨੂੰ ਮੌਕਾ ਦਈਏ, ਪਰ ਜਦੋਂ ਤੁਸੀਂ ਰਾਬਤਾ ਹੀ ਨਹੀਂ ਕਾਇਮ ਕਰਾਉਂਦੇ, ਨਵਾਂ ਥੱਕ ਜਾਂਦਾ ਤੇ ਪੁਰਾਣਾ ਫੇਰ ਕਾਬਜ਼ ਹੋ ਜਾਂਦਾ। ਸੋ ਇਹ ਮੇਰੀ ਬੇਨਤੀ ਹੈ ਤੁਹਾਨੂੰ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਆਪਦੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਆਏ ਤੇ।